ਪੰਜਾਬ ਦੇ ਕਈ ਇਲਾਕਿਆਂ 'ਚ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਗਰਮੀ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ ਹੈ। ਜਿੱਥੇ ਬਾਰਿਸ਼ ਲੋਕਾਂ ਨੂੰ ਸਕੂਨ ਦੇ ਰਹੀ ਹੈ, ਉੱਥੇ ਹੀ ਲੁਧਿਆਣਾ ਵਾਸੀਆਂ ਲਈ ਇਹ ਮੁਸੀਬਤ ਦਾ ਕਾਰਨ ਬਣੀ ਹੋਈ ਹੈ, ਕਿਉਂਕਿ ਲੋਕਾਂ ਦੇ ਘਰਾਂ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ ਹੈ ਤੇ ਲੋਕਾਂ ਦੇ ਜੋ ਸਕੂਟਰ ਮੋਟਰਸਾਈਕਲ ਸੀ, ਉਹ ਵੀ ਮੀਂਹ 'ਚ ਡੁੱਬਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤੋਂ ਬਾਅਦ ਇੱਥੋਂ ਦੇ ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ ਤੇ ਉਹਨਾਂ ਨੂੰ ਮੀਂਹ ਕਾਰਨ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਲੁਧਿਆਣਾ ਦੇ ਫੀਲਡ ਇਲਾਕੇ 'ਚ ਬਾਰਿਸ਼ ਪੈਣ ਤੋਂ ਬਾਅਦ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋਇਆ। ਇਲਾਕਾ ਵਾਸੀਆਂ ਦਾ ਕਹਿਣਾ ਹੈ ਕਿ ਇੱਥੇ ਸੱਠ ਤੋਂ ਸੱਤਰ ਦੇ ਕਰੀਬ ਪਰਿਵਾਰ ਰਹਿੰਦੇ ਨੇ ਤੇ ਉਹਨਾਂ ਦਾ ਇਸ ਬਾਰਿਸ਼ ਕਰਕੇ ਬਹੁਤ ਨੁਕਸਾਨ ਹੋ ਰਿਹਾ ਹੈ, ਜਿਸ ਤੋਂ ਬਾਅਦ ਇਲਾਕੇ ਦੇ ਲੋਕਾਂ 'ਚ ਰੋਸ ਪਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਲੋਕਾਂ ਨੇ ਕਾਰਪੋਰੇਸ਼ਨ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਆਉਣ ਵਾਲੇ ਇਲੈਕਸ਼ਨਾਂ 'ਚ ਇਸ ਦਾ ਮੂੰਹ ਤੋੜ ਜਵਾਬ ਦੇਵਾਂਗੇ ਤੇ ਨੋਟਾ ਦਾ ਬਟਨ ਦਬਾ ਕੇ ਹਰ ਲੀਡਰ ਦੇ ਮੂੰਹ ਨੂੰ ਬੰਦ ਕੀਤਾ ਜਾਵੇਗਾ ਤੇ ਜੇ ਕੋਈ ਲੀਡਰ ਵੋਟ ਲੈਣ ਦਾ ਚਾਹਵਾਨ ਹੈ ਤਾਂ ਸਾਡੇ ਇਲਾਕੇ 'ਚ ਆ ਕੇ ਇਸ ਮੁਸੀਬਤ ਦਾ ਹੱਲ ਕੀਤਾ ਜਾਵੇ, ਕਿਉਂਕਿ ਇਸ ਬਾਰਿਸ਼ ਦੇ ਕਾਰਨ ਉਹਨਾਂ ਨੂੰ ਆਪਣੀ ਆਮ ਜ਼ਿੰਦਗੀ ਬਤੀਤ ਕਰਨ 'ਚ ਵੀ ਬਹੁਤ ਮੁਸ਼ਕਿਲ ਹੋ ਰਹੀ ਹੈ। ਉਹਨਾਂ ਨੂੰ ਆਉਣ ਜਾਣ 'ਚ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਯਕੀਨਨ ਇਹ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਜੇ ਮੀਂਹ ਦਾ ਪਾਣੀ ਇਸ ਤਰ੍ਹਾਂ ਖੜ੍ਹਾ ਰਹੇ ਤਾਂ ਇਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਣ ਦਾ ਖਤਰਾ ਵੀ ਬਣ ਜਾਂਦਾ ਹੈ। ਤਾਂ ਅਸੀਂ ਤਸਵੀਰਾਂ 'ਚ ਦੇਖ ਸਕਦੇ ਹਾਂ ਕਿ ਕਿਵੇਂ ਇਸ ਮੀਂਹ ਤੋਂ ਬਾਅਦ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਇੱਥੇ ਪਾਣੀ ਘਰਾਂ 'ਚ ਵੜ ਰਿਹਾ ਤੇ ਜਿਸ ਤਰ੍ਹਾਂ ਪਾਣੀ ਗਲੀਆਂ 'ਚ ਖੜ੍ਹਾ ਹੈ, ਉਹ ਯਕੀਨਨ ਸਾਫ਼ ਤੌਰ 'ਤੇ ਦਿਖਾਈ ਦੇ ਰਿਹਾ ਹੈ ਕਿ ਲੋਕਾਂ ਨੂੰ ਇਹ ਬਹੁਤ ਜ਼ਿਆਦਾ ਸਮੱਸਿਆਵਾਂ 'ਚ ਪਾ ਸਕਦਾ ਹੈ, ਕਿਉਂਕਿ ਇਸ ਨਾਲ ਉਹਨਾਂ ਦਾ ਬਹੁਤ ਹੀ ਕੀਮਤੀ ਸਮਾਨ ਵੀ ਖਰਾਬ ਹੋ ਰਿਹਾ ਹੈ ਤੇ ਉਹਨਾਂ ਨੂੰ ਰਹਿਣ 'ਚ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ ਕਿ ਲੋਕਾਂ ਦਾ ਇਸ ਬਾਰੇ ਕੀ ਕੁਝ ਕਹਿਣਾ ਹੈ।
ਹਾਂਜੀ, ਮੇਰਾ ਨਾਮ ਦਮਨਦੀਪ ਸਿੰਘ ਹੈ ਜੀ। ਮੈਂ ਫੀਲਡਗੰਜ ਗਲੀ ਨੰਬਰ ਤੇਰਾਂ ਦੇ ਵਸਨੀਕ ਆ ਜੀ।
ਹਾਂਜੀ।
ਅਸੀਂ ਸਾਰੇ ਗਲੀ ਨੰਬਰ ਤੇਰਾਂ ਦੇ ਵਸਨੀਕ ਖੜੇ ਆ ਇੱਥੇ। ਇੱਥੇ ਇਹ ਹਾਲ ਹੋਇਆ ਜੀ ਭਾਜੀ, ਹਰ ਘਰ ਦਾ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਲੱਖ ਦਾ ਨੁਕਸਾਨ ਹੋਇਆ। ਪਾਣੀ ਗੋਡੇ ਗੋਡੇ ਵੜ ਗਿਆ, ਬਾਥਰੂਮ ਦੇ ਬਾਥਰੂਮ ਲੈਟਰੀਨਾਂ ਘਰ 'ਚ ਤਰ ਰਹੀਆਂ ਨੇ, ਪਾਣੀ ਗੰਦਾ ਤਰ ਰਿਹਾ। ਇੰਨੇ ਪਰੇਸ਼ਾਨ ਆ, ਇੰਨੇ ਪਰੇਸ਼ਾਨ ਆ। ਸਵੇਰ ਦਾ ਗਿਆਰਾਂ ਵਜੇ ਨੂੰ ਆ ਗਏ, ਪਾਣੀ ਵੀ ਪਾਣੀ ਵੀ ਨਸੀਬ ਨਹੀਂ ਹੋਇਆ ਪੀਣ ਨੂੰ ਜੀ, ਸਿਰਫ ਦੇਖਣ ਨੂੰ ਗੰਦਾ ਪਾਣੀ ਨਸੀਬ ਹੋਇਆ ਜੀ।
ਹੂੰ ਤੇ ਪੰਜਾਹ ਸੱਠ ਘਰ ਹੈਗੇ ਗਲੀ ਦੇ,
ਜ਼ਿਆਦਾ ਨਹੀਂ ਜੀ, ਸੱਤਰ ਅੱਸੀ ਘਰ ਨੇ ਜੀ, ਸੌ ਤੋਂ ਉੱਤੇ
ਤੇ ਸੱਤਰ ਅੱਸੀ ਦੇ ਹਿਸਾਬ ਨਾਲ ਤੁਸੀਂ ਪੰਜਾਹ ਹਜ਼ਾਰ ਤੋਂ ਲੱਖ ਕਹਿ ਰਹੇ ਹੋ, ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਭਾਜੀ। ਨੁਕਸਾਨ ਤਾਂ ਸਾਰੇ ਫੀਲਡਗੰਜ ਦਾ ਕਰੋੜਾਂ ਦਾ ਹੋ ਗਿਆ ਜੀ।
ਹਾਂ,
ਬਹੁਤ ਮਾੜਾ ਹਾਲ ਹੈ ਜੀ, ਬਹੁਤ ਮਾੜਾ ਹਾਲ ਹੈ। ਕੋਈ ਸੁਣਵਾਈ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ ਜੀ, ਇੱਕ ਪੈਸੇ ਦੀ ਸੁਣਵਾਈ ਨਹੀਂ ਜੀ।
ਤੇ ਤੇ ਮੌਕੇ ਤੇ ਕੋਈ ਅਧਿਕਾਰੀ ਜਾਂ ਕੋਈ ਐਮ ਐਲ ਏ ਨਹੀਂ ਪਹੁੰਚਿਆ ਜੀ?
ਮਾਰੇ ਲਾਈਨ ਲੱਗੀ ਪਈ ਏ, ਕੋਈ ਪੁੱਛਣ ਹੀ ਨਹੀਂ ਹੈ ਸਾਨੂੰ।
ਹੂੰ ਹੂੰ
ਅਸੀਂ ਪਾਗਲ ਹੋਏ ਫਿਰਦੇ ਹਾਂ, ਨਿੱਕਰਾਂ ਪਾ ਕੇ, ਟੋਪੀਆਂ ਲਾ ਕੇ, ਕੱਛਿਆਂ 'ਚ ਖੜੇ ਸਾਰਾ ਮਹੱਲਾ ਤੁਸੀਂ ਦੇਖੋ।
ਤੇ ਸਰ ਸਰਕਾਰ ਤਾਂ ਬੜੇ ਦਾਅਵੇ ਕਰ ਰਹੀ ਹੈ, ਹਾਂ ਵੀ ਅਸੀਂ ਕੰਮ ਬੜੇ ਕਰਾ ਰਹੇ ਹਾਂ।
ਹਾਂਜੀ ਹਾਂਜੀ ਭਾਜੀ, ਨਜ਼ਰ ਆ ਰਹੇ ਨੇ ਜੀ ਦਾਅਵੇ, ਦੇਖੋ ਦਾਅਵੇ ਕਿੰਨੇ ਨੇ, ਤਾਂ ਹੀ ਪਾਗਲਾਂ ਨੂੰ ਸਾਰੀ ਦੁਨੀਆ ਬਾਹਰ ਖੜੀ।
ਹੂੰ
ਬਾਰਿਸ਼ ਰੁਕੀ ਨੂੰ ਚਾਰ ਘੰਟੇ ਹੋ ਗਏ, ਪਾਣੀ ਦਾ ਨਿਕਾਸ ਨਹੀਂ ਹੋਇਆ ਜੀ।
ਤੇ ਗੱਲ ਕਰੀਏ ਦੋ ਅ, ਦੋ ਕੁ ਮਹੀਨੇ ਬਾਅਦ ਜਿਹੜੇ ਐਮ ਸੀ ਐਲ ਦੇ ਇਲੈਕਸ਼ਨ ਵੀ ਆ ਰਹੇ, ਫਿਰ ਜਵਾਬਦੇਹੀ ਹੋਏਗੀ?
ਠੋਕ ਕੇ ਜਵਾਬ ਦਿਆਂਗੇ ਜੀ ਇਹਨਾਂ ਨੂੰ, ਵੋਟਾਂ ਪਾਵਾਂਗੇ, ਇੰਨੀਆਂ ਪਿਆਰ ਨਾਲ ਪਾਵਾਂਗੇ ਵੀ ਇਹ ਯਾਦ ਨੋਟਾ ਬਟਨ ਨਹੀਂ ਦੱਬਾਂਗੇ, ਇਹਨਾਂ ਨੂੰ ਯਾਦ ਆਊਗਾ ਵੀ ਕਿੱਦਾਂ ਲੋਕਾਂ ਨੂੰ ਤੰਗ ਕਰਨਾ ਹੈ।
ਹੂੰ
ਅਸੀਂ ਤਾਂ ਬੜੇ ਪਰੇਸ਼ਾਨ ਆ ਜੀ, ਇਹਨਾਂ ਨੂੰ ਵੜਨ ਨਹੀਂ ਦੇਣਾ, ਗਲੀਆਂ 'ਚ ਬੋਰਡ ਲਾ ਦੇਣੇ ਨੇ ਵੀ ਇੰਨਾ ਇੰਨਾ ਗੰਦ। ਜਿਹੜੇ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਚਾਹੇ ਕਾਂਗਰਸ ਪਾਰਟੀ ਦੇ ਨੇ, ਚਾਹੇ ਆਮ ਆਦਮੀ, ਚਾਹੇ ਬੀਜੇਪੀ ਦੇ ਨੇ, ਕੋਈ ਸਵੇਰ ਦਾ ਨਜ਼ਰ ਨਹੀਂ ਆਇਆ। ਵੋਟਾਂ ਮੰਗਣ ਲੱਗਿਆ ਇੱਦਾਂ ਆਂਦੇ ਨੇ ਜਿਵੇਂ ਪਤਾ ਨਹੀਂ।
ਸਿੰਘ ਨਾਮ ਹੈ ਜੀ ਮੇਰਾ, ਫੀਲਡ ਗਾਂ ਤੇਰਾ ਗੁੱਚੇ ਤੋਂ ਬੋਲ ਰਿਹਾ ਜੀ।
ਹਾਂ।
ਅਸੀਂ ਆਪਣਾ ਕੰਮ
ਮੇਨ ਇਹ ਹੈ ਜੀ ਕਿ ਪਾਣੀ ਇੰਨਾ ਕੁ ਜ਼ਿਆਦਾ ਆਇਆ, ਮੇਨ ਸੀਵਰੇਜ ਦੀ ਪ੍ਰੋਬਲਮ ਹੈ। ਸੀਵਰੇਜ ਦੀ ਨਿਕਾਸੀ ਹੈ ਹੀ ਨਹੀਂ ਇੱਥੋਂ, ਬਿਲਕੁਲ ਨਹੀਂ ਹੈ।
ਹੂੰ
ਰੋਜ਼ ਦਾ ਇਹੀ ਕੰਮ ਹੈ, ਚਾਰ ਦਿਨ ਸਾਫ਼ ਕਰਕੇ ਜਾਂਦੇ ਨੇ, ਫਿਰ ਅਗਲੇ ਦਿਨ ਉੱਦਾਂ ਹੀ, ਕੋਈ ਸਫਾਈ ਨਹੀਂ।
ਹੂੰ
ਪਰ ਅੱਜ ਤਾਂ ਜਿੰਨਾ ਕੁ ਮਾੜਾ ਹਾਲ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਨੁਕਸਾਨ ਮਹੱਲੇਦਾਰੀ 'ਚ ਬਹੁਤ ਹੋਇਆ। ਹਰ ਘਰ ਦਾ ਐਵਰੇਜ ਲਾ ਲਓ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਨੁਕਸਾਨ ਹੋਇਆ।
ਕਿੰਨੇ ਕੁ ਪਰਿਵਾਰ ਰਹਿੰਦੇ, ਕਿੰਨੇ ਕੁ ਘਰ ਨੇ ਇੱਥੇ ਗਲੀ 'ਚ?
ਮਹੱਲੇ ਵਿੱਚ ਘੱਟੋ ਘੱਟ ਜੀ ਕਿ ਸੱਤਰ ਤੋਂ ਸੌ ਪਰਿਵਾਰ ਦੇ ਵਿੱਚ ਵਿੱਚ ਹੈਗਾ।
ਤੇ ਫਿਰ ਲੱਖਾਂ ਦਾ ਨੁਕਸਾਨ ਹੋ ਗਿਆ।
ਹਾਂ, ਤੇ ਲੱਖਾਂ ਤੋਂ ਉੱਪਰ, ਲੱਖਾਂ ਦੇ ਵਿੱਚ ਹੀ ਪਹੁੰਚ ਗਿਆ ਜੀ।
ਤਾਂ ਕੋਈ ਐਮ ਐਲ ਏ ਜਾਂ ਹੋਰ ਕੋਈ ਆਇਆ ਨਹੀਂ?
ਕੋਈ ਨਹੀਂ ਆਇਆ ਜੀ, ਕੋਈ ਐਮਐਲਏ ਨਹੀਂ, ਕਿਸੇ ਪਾਰਟੀ ਦਾ ਕੋਈ ਨਹੀਂ ਆਇਆ ਜੀ।
ਪ੍ਰਸ਼ਾਸਨ ਪ੍ਰਸ਼ਾਸਨ ਤੋਂ ਜਾਂ ਆਉਣ ਵਾਲੇ ਇਲੈਕਸ਼ਨ ਵੀ ਆ ਰਹੇ ਦੋ ਮਹੀਨੇ ਬਾਅਦ, ਕੀ ਕਹਿਣਾ ਚਾਹੋਗੇ ਫਿਰ?
ਕੀ ਕਹੀਏ ਜੀ, ਹੁਣ ਜਦੋਂ ਇਹ ਵੋਟ ਮੰਗਣ ਆਣਗੇ ਉਦੋਂ ਹੀ ਗੱਲ ਹੋਏਗੀ। ਉਸ ਤੋਂ ਪਹਿਲੇ ਜਿਹਨੂੰ ਹੈਗਾ ਆਪੇ ਆ ਕੇ ਦੇਖੋ, ਜੇ ਕੋਈ ਵੋਟ ਲੈਣ ਦੀ ਕਿਸੇ ਨੂੰ ਹੈਗੀ ਹੈ ਤੇ।